ਜਿਹੜੇ ਵਿਖਾਵੇ ਵਾਸਤੇ ਹੋਣ। ਪਾਠ ਕੀਤਾ, ਥੋੜਾ ਵਿਖਾਵਾ ਕਰ ਲਿਆ, ਸੇਵਾ ਕੀਤੀ, ਵਿਖਾਵਾ ਕਰ ਲਿਆ। ਆਪਣੇ ਮਨ ਦੇ ਵਿੱਚ ਹੱਥ ਮਾਰਿਓ, ਇਹ ਸਾਡੇ ਨਾਲ ਹੁੰਦਾ। ਜੇ ਤਾਂ ਕੋਈ ਵੇਖ ਰਿਹਾ ਫਿਰ ਸੇਵਾ ਥੋੜੀ ਜਿਹੀ ਚੰਗੀ ਤਰ੍ਹਾਂ ਕਰੀਦੀ ਹੈ, ਜੇ ਕੋਈ ਵੇਖਦਾ ਨਹੀਂ ਫਿਰ ਸੇਵਾ ਕਰਨ ਦਾ ਤਰੀਕਾ ਬਦਲ ਜਾਂਦਾ ਹੈ। ਜੇ ਕੋਈ ਮਾਣ ਸਨਮਾਨ ਮਿਲੇ, ਨਾਮ ਬੋਲੇ, ਫਿਰ ਦਾਨ ਥੋੜਾ ਖੁੱਲੇ ਤਰੀਕੇ ਨਾਲ ਦੇਈਦਾ। ਜਿੱਥੇ ਨਾਮ ਨਹੀਂ ਲਿਆ ਜਾਣਾ ਉੱਥੇ ਹੱਥ ਸਾਡਾ ਸੁੰਗੜ ਜਾਂਦਾ ਹੈ। ਬਹੁਤੇ ਬੰਦੇ ਵੇਖੋਗੇ, ਉਹ ਜਦੋਂ ਕੋਈ ਪਰਚੀ ਕੱਟੋ ਸਮਾਗਮ ਦੀ, ਪਹਿਲਾਂ ਗੁਆਂਢੀ ਦਾ ਵੇਖਦੇ ਆ ਇਹਨੇ ਕਿੰਨੇ ਦਿੱਤੇ। ਇਹਦਾ ਮਤਲਬ ਗੁਰੂ ਵਾਸਤੇ ਨਹੀਂ, ਉਹ ਸ਼ਰੀਕਾਂ ਨੂੰ ਸਾੜਨ ਵਾਸਤੇ ਦੇ ਰਿਹਾ। ਉਹਦੀ ਸੇਵਾ ਕਿਸੇ ਗੁਰੂ ਦੇ ਪਿਆਰ ਵਿੱਚ ਨਹੀਂ, ਉਹ ਸ਼ਰੀਕੇ ਵਿੱਚ ਕੱਦ ਉੱਚਾ ਕਰਨ ਵਾਸਤੇ ਦਿੰਦਾ। ਜੇ ਗੁਆਂਢੀਆਂ ਨੇ ਇੱਕੀ ਸੌ ਦਿੱਤਾ, ਮੇਰਾ ਪੱਚੀ ਸੌ ਘੱਟ ਦਿਓ। ਜੇ ਫਲਾਨਿਆਂ ਨੇ ਇਕੱਤੀ ਸੌ ਦਿੱਤਾ, ਆ ਮੇਰਾ ਪੈਂਤੀ ਸੌ ਪਾ ਲਓ, ਉਹਦੇ ਨਾਲੋਂ ਚਾਰ ਸੌ ਵੱਧ ਪਾਉਣਾ ਕਿਉਂ? ਇਹਦਾ ਮਤਲਬ ਉਹ ਪੈਸੇ ਗੁਰੂ ਵਾਸਤੇ ਨਹੀਂ, ਉਹ ਗੁਆਂਢੀ ਸ਼ਰੀਕਾਂ ਤੋਂ ਉੱਪਰ ਹੋਣ ਵਾਸਤੇ। ਪਾਤਸ਼ਾਹ ਕਹਿੰਦੇ ਤਾਂ ਜਗਾਤ ਵਿੱਚ ਟੈਕਸ ਵਿੱਚ ਹੀ ਰਹਿ ਜਾਣੇ, ਇਹ ਤੂੰ ਮਤਾਂ ਸਮਝੀ ਲੇਖੇ ਵਿੱਚ।